ਬਾਪੂ ਨੂੰ ਕਹਿਨੀ ਆ ਵੀ ਛੇਤੀ।
ਆਂਟੀ।
ਲੈ, ਆ ਗਈ ਹਰਪ੍ਰੀਤ?
ਹਾਂਜੀ, ਮੈਂ ਤਾਂ ਆ ਗਈ। ਤੁਸੀਂ ਕਿਹਾ ਸੀਗਾ ਨਾ ਵੀ ਤੇਰੀ ਮੰਮੀ ਤੋਂ ਪਹਿਲਾਂ ਆ ਜਾਇਆ ਕਰ, ਵੀ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਥੋੜਾ ਬਹੁਤ ਕੰਮ ਕਰ ਲਿਆ ਕਰ।
ਹਾਂ, ਮੈਂ ਤੈਨੂੰ ਕਿਹਾ ਸੀ, ਪਰ ਤੇਰੀ ਮੰਮੀ ਨੇ ਤੈਨੂੰ ਰੋਕਿਆ ਤਾਂ ਨਹੀਂ?
ਨਹੀਂ ਨਹੀਂ, ਮੈਂ ਤਾਂ ਨਾ ਬਹਾਨਾ ਲਾ ਕੇ ਆਈ ਆ। ਮੈਂ ਕਿਹਾ ਸੀਗਾ ਵੀ ਆਂਟੀ ਦੀ ਕੁੜੀਆਂ ਨੂੰ ਨਾ ਛੁੱਟੀ ਹੋ ਗਈ ਸਕੂਲੋਂ, ਤੇ ਤਾਂ ਕਰਕੇ ਵੀ ਮੈਂ ਉਹਨਾਂ ਨਾਲ ਖੇਡਣ ਜਾਂਦੀ ਆ।
ਲੈ, ਤੂੰ ਤਾਂ ਬਾਹਲੀ ਸਿਆਣੀ ਆ ਫਿਰ। ਮੇਰੀ ਗੱਲ ਸੁਣ, ਦੱਸੀ ਦਾ ਵੀ ਨਹੀਂ ਹੁੰਦਾ, ਠੀਕ ਆ ਨਾ? ਪਰਦਾ ਰੱਖੀਦਾ ਹੁੰਦਾ ਗਾ। ਨਾਲੇ ਮੇਰੀ ਗੱਲ ਸੁਣ, ਜਦੋਂ ਤੇਰੀ ਮੰਮੀ ਆਊਗੀ ਤੂੰ ਅੱਧਾ ਕੰਮ ਕਰ ਦੇਂਗੀ, ਤੇਰੀ ਮੰਮੀ ਨੂੰ ਸੌਖਾ ਹੋ ਜੂ, ਉਹ ਵਿਚਾਰੀ ਧੁੱਪੇ ਕਿੱਥੇ ਮੱਥਾ ਮਾਰੂਗੀ।
ਆਹ, ਮੈਂ ਤਾਂ ਹੀ ਪਹਿਲਾਂ ਆ ਗਈ। ਨਾਲੇ ਨਾ ਮੇਰੀ ਗੱਲ ਸੁਣ, ਜੇ ਮੇਰੀ ਮੰਮੀ ਨੇ ਪੁੱਛਿਆ ਨਾ ਮੈਂ ਕੰਮ ਕਰ ਵੀ ਲਿਆ, ਤੇ ਤੁਸੀਂ ਐਂ ਕਹਿ ਦਿਓ ਵੀ ਮੈਂ ਕੀਤਾ।
ਤੂੰ ਟੈਨਸ਼ਨ ਨਾ ਲੈ, ਉਹ ਤਾਂ ਮੈਂ ਸੰਭਾਲ ਲੂੰਗੀ। ਨਾਲੇ ਨਾ ਮੈਂ ਪਰੌਂਠੇ ਬਣਾਏ ਸੀ ਅੱਜ, ਪਰੌਂਠੇ ਖਾਏਂਗੀ ਤੂੰ?
ਹਾਂਜੀ।
ਮੈਂ ਤੇਰੇ ਵਾਸਤੇ ਵੱਧ ਬਣਾ ਕੇ ਰੱਖੇ ਸੀਗੇ। ਨਾਲੇ ਨਾ ਰਾਤ ਮੈਂ ਤਾਂ ਡਿੱਗ ਗਈ, ਮੇਰੇ ਤਾਂ ਢੂਈ ਇੰਨੀ ਦੁਖੀ ਜਾਂਦੀ ਆ।
ਸੱਟ ਤਾਂ ਨਹੀਂ ਲੱਗੀ?
ਸੱਟ ਕੀ ਆ, ਤੈਨੂੰ ਪਤਾ ਹੀ ਹੈਗਾ ਆ, ਬਾਥਰੂਮ ਇਹੋ ਜਿਹੇ ਨੇਗੇ, ਹਜੇ ਸਾਫ਼ ਸੂਫ ਨਹੀਂ ਹੋਏ ਚੱਜ ਨਾਲ।
ਅੱਛਾ, ਚਲ ਕੋਈ ਗੱਲ ਨਹੀਂ, ਮੈਂ ਕਰ ਦੂੰਗੀ ਇਹ ਤਾਂ ਸਾਫ਼।
ਹੋਰ ਆ ਜਾ, ਮੈਂ ਤੈਨੂੰ ਦੱਸਦੀ ਆ।
ਹਾਂ।
ਇੱਕ ਰਾਤੀ ਚੁੱਲ੍ਹਾ ਟੁੱਟ ਗਿਆ, ਅੱਜ ਨਵਾਂ ਚੁੱਲ੍ਹਾ ਧਰਿਆ ਉੱਥੇ, ਉਹ ਵੀ ਨਹੀਂ ਚੱਕਿਆ। ਮੈਂ ਤਾਂ ਤੈਨੂੰ ਉਡੀਕੀ ਜਾਂਦੀ ਸੀਗੀ। ਮੈਂ ਕਿਹਾ ਮੇਰੀ ਧੀ ਰਾਣੀ ਆਊਗੀ, ਉਹ ਸਿੱਟੂਗੀ ਆ ਕੇ।
ਜਿਹੜਾ ਵੀ ਕੰਮ ਰਹਿੰਦਾ ਨਾ ਆਂਟੀ, ਤੁਸੀਂ ਮੈਨੂੰ ਦੱਸ ਦਿਓ, ਮੈਂ ਸਾਰਾ ਕੰਮ ਕਰ ਦੂੰਗੀ।
ਲੈ ਆ ਜਾ ਫਿਰ, ਪਹਿਲਾਂ ਪਰੌਂਠੇ ਖਾ ਲੈ, ਫਿਰ ਕੰਮ ਕਰਦੀ ਸਾਰਾ।
ਠੀਕ ਹੈ ਜੀ।
ਮੇਰੀ ਧੀ ਬਾਹਲੀ ਸਿਆਣੀ ਹੈਗੀ। ਤੂੰ ਹੁਣ ਕੀ ਖਾਏਂਗੀ, ਪਹਿਲਾਂ ਮੈਨੂੰ ਦੱਸ।
ਆਂਟੀ, ਮੈਂ ਐਂ ਕਹਿੰਦੀ ਸੀ, ਮੈਂ ਨਾ ਪਰੌਂਠੇ ਦਾ ਕੋਈ ਨਾ ਮੈਂ ਬਾਅਦ ਚੋਂ ਖਾ ਲੂੰਗੀ, ਜਦੋਂ ਮੇਰੀ ਮੰਮੀ ਆ ਗਈ ਉਦੋਂ ਖਾ ਲੂੰਗੀ। ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਨੂੰ ਕੰਮ ਦੱਸ ਦਿਓ, ਮੈਂ ਕੰਮ ਕਰ ਲੈਣੀ ਆ।
ਲੈ, ਤੂੰ ਤਾਂ ਇੱਕ ਦਿਨ 'ਚ ਹੀ ਸਿਆਣੀ ਹੋ ਗਈ ਹੈ। ਮੇਰੀ ਗੱਲ ਸੁਣ, ਰਾਤ ਹਨੇਰੀ ਆ ਗਈ ਸੀ ਨਾ, ਦੇਖ ਕਿੰਨਾ ਕੂੜਾ ਚੜ ਗਿਆ ਆਪਣੇ। ਫਿਰ ਤੂੰ ਪਹਿਲਾਂ ਝਾੜੂ ਲਾ ਲਾ।
ਚੱਲ ਮੈਂ ਝਾੜੂ ਲਾ ਲੈਣੀ ਆ ਪਹਿਲਾਂ।
ਹਾਂ, ਝਾੜੂ ਲਾ ਲਾ। ਮੇਰੀ ਗੱਲ ਸੁਣ, ਜੇ ਪੁੱਛਿਆ ਨਾ ਤੇਰੀ ਮੰਮੀ ਨੇ ਵੀ ਕੁੜੀਆਂ ਕਿੱਥੇ ਨੇਗੀਆਂ, ਹਨਾ, ਤੂੰ ਕਹਿ ਉਹਦਾ ਨਾ ਦੁਕਾਨ ਤੇ ਵਗ ਗਈਆਂ ਕਹਿ, ਉਧਰ ਹੀ ਆਪਦੇ ਉਧਰਲੇ ਦੂਸਰੇ ਘਰੇ ਜਾਣਗੀਆਂ, ਠੀਕ ਹੈ ਨਾ?
ਕਹਿ ਦੂੰਗੀ, ਕੋਈ ਨਾ।
ਹਾਂ।
ਚੰਗਾ ਆਂਟੀ, ਮੈਂ ਝਾੜੂ ਲਾ।
ਕਹੂਗੀ ਤੂੰ ਕਹਿ ਕੇ ਆਈ ਆ ਨਾ ਵੀ ਉਹ ਛੁੱਟੀ ਆ ਉਹਨਾਂ ਨੂੰ, ਫਿਰ ਜੇ ਨਾ ਦਿਸੀਆਂ ਤੇਰੀ ਮੰਮੀ 100 ਸਵਾਲ ਜਵਾਬ ਕਰੂਗੀ ਤੈਨੂੰ।
ਹਾਂ, ਇਹ ਵੀ ਹੈ।
ਹੈਂ?
ਚੱਲ ਕੋਈ ਨਾ, ਮੈਂ ਕਹਿ ਦੂੰਗੀ ਵੀ ਦੂਜੇ ਘਰੇ।
ਤੂੰ ਲਾ ਪੁੱਤ ਬਣ ਕੇ ਝਾੜੂ।
ਚੰਗਾ।
ਸੋਹਣਾ ਸੋਹਣਾ ਕੱਢੀਂ, ਜਿਵੇਂ ਤੈਨੂੰ ਮੈਂ ਸਿਖਾਇਆਗਾ।
ਹਾਂਜੀ ਹਾਂਜੀ, ਕੋਈ ਨਾ।
ਇਧਰੋਂ ਵੀ ਲੈ ਜਾ ਸਾਰਾ ਪੁੱਤ ਬਣ ਕੇ।
ਠੀਕ।
ਲੈ ਕੰਮੋ, ਇੱਕ ਤੀਰ ਨਾਲ ਦੋ ਨਿਸ਼ਾਨੇ। ਤੇਰਾ ਦਿਮਾਗ ਵੀ ਨਾ ਬਾਹਲਾ ਤੇਜ਼ ਚੱਲਦਾ ਗਾ। ਦੋ ਰੋਟੀਆਂ ਬਦਲੇ ਅੱਧਾ ਕੰਮ ਹੋ ਜਾਇਆ ਕਰੂਗਾ। ਨਾਲੇ ਉਹ ਵੀ ਤਾਂ ਛੱਡ ਕੇ ਜਾਂਦੀਆਂ ਨੇ ਥਾਲਾਂ 'ਚ ਪਰੌਂਠੇ, ਦੋ ਚਾਰ ਪਰੌਂਠੇ ਇਹ ਖਾ ਲੂਗੀ, ਕਿਹੜਾ ਮਰ ਚੱਲੀ ਆ। ਆਪਦੀ ਮਾਂ ਆਉਂਦੀ ਨੂੰ ਸਾਰਾ ਕੰਮ ਕਰ ਦਿਆ ਕਰੂਗੀ। ਨਾਲੇ ਤਾਂ ਉਹ 1500 'ਚ ਟਿਕੀ ਰਹੂ, ਜਿਹੜਾ ਇਹ ਕੰਮ ਕਰੂਗੀ ਉਹ ਵਾਧੂ ਦਾ। ਚੱਲ ਕੋਈ ਨਾ, ਝਾੜੂ ਜਿਹਾ ਮਾਰ ਲੈਣ ਦੇ ਇਹਨੂੰ, ਫਿਰ ਤੋਂ ਢੂਈ ਮਾਲਿਸ਼ ਕਰਾਉਂਗੀ। ਕਹੂੰਗੀ ਪੁੱਤ ਢੂਈ ਦੁਖੀ ਜਾਂਦੀ ਹੈ, ਨਾਲੇ ਲੱਤਾਂ ਇਹ ਘੁੱਟ ਦੇ। ਮੇਰਾ ਪੁੱਤ ਬਾਹਲਾ ਸਿਆਣਾ, ਗਾਂਹ ਨੂੰ ਕਰ ਪੁੱਤ। ਹਾਂ, ਮੋਟਰਸਾਈਕਲਾਂ ਦੇ ਥੱਲੋਂ ਸਮਾਰ ਕੇ ਕੱਢ ਲਈਂ ਕੂੜਾ।
ਹਾਂਜੀ ਹਾਂਜੀ ਆਂਟੀ, ਕੱਢੀ ਜਾਂਦੀ ਆ।
ਹੈਂ ਬਾਪੂ? ਠੇਕਾ ਫੜ ਲਿਆਂਦਾ ਤੂੰ?
ਹਾਂ ਧੀਏ। ਹਾਂ, ਠੇਕਾ ਦੇਤਾ ਉਹਨਾਂ ਨੇ ਅੱਧਾ।
ਲੈ ਫੇਰ ਅੱਧਾ? ਐਂ ਖੋਰ ਖੋਰ ਠੇਕਾ ਦਿੰਦੇ ਆ ਹਰ ਵਾਰੀ। ਮੈਂ ਤਾਂ ਐਂ ਕਹਿੰਨੀ ਹੈਗੀ ਇਸ ਵਾਰ ਤੂੰ ਨਾ ਜ਼ਮੀਨ ਠੇਕੇ ਤੇ ਕਿਸੇ ਨੂੰ ਹੋਰ ਨੂੰ ਦੇ ਦੇ।
ਨਾ ਧੀਏ, ਠੇਕਾ ਤਾਂ 12 ਮਹੀਨੇ 'ਚ ਲਿਖਿਆ ਗਿਆ ਸੀਗਾ, ਹੁਣ ਅਗਲੇ ਸਾਲ ਚੱਲ ਦੇਖ ਲਾਂਗੇ ਜੇ ਆਪਾਂ ਨੂੰ 9ਵੇਂ 10ਵੇਂ ਮਹੀਨੇ ਠੇਕਾ ਨਾ ਟਾਈਮ ਨਾਲ ਦਿੱਤਾ ਉਹਨਾਂ ਨੇ।
ਲੈ। ਮੈਂ ਮਰ ਜਾ, ਪਹਿਲਾਂ ਹੀ ਉਹਨਾਂ ਨੇ ਤਾਂ 2000 ਰੁਪਇਆ ਘਟਾਤਾ ਸੀਗਾ ਤੇ ਹੁਣ ਫੇਰ ਅੱਧਾ ਹੁਣ ਦੇਤਾ, ਅੱਧਾ ਫੇਰ ਦੇਣਗੇ। ਇਹ ਨਹੀਂ ਪਤਾ ਫੇਰ ਕਹਿ ਦੇਣ ਅੱਧਾ ਹੁਣ ਦੇ ਦਿੰਦੇ, ਅੱਧਾ ਫੇਰ ਦੇਵਾਂਗੇ।
ਉਹ
ਬਾਪੂ ਤੂੰ ਵੀ ਨਾ ਬੰਦੇ ਕ ਬੰਦੇ ਦੇਖਦਾ ਨਹੀਂ ਹੈਗਾ ਗਾ।
ਬੰਦਾ ਇੱਕ ਬੰਦਾ ਨਹੀਂ ਧੀਏ, ਉਦੋਂ ਝੋਨਾ ਘੱਟ ਹੋਇਆ, ਗਰਮੀ ਜ਼ਿਆਦਾ ਪੈ ਗਈ ਸੀ, ਮੀਂਹ ਨਹੀਂ ਪਏ ਸੀ।
ਲੈ ਫਿਰ ਆਪਾਂ ਠੇਕਾ ਲਿਆ ਗਾ, ਆਪਾਂ ਤਾਂ ਠੇਕਾ ਪੂਰਾ ਲੈਣਾਗਾ।
ਨਾ। ਨਾ ਫਿਰ ਵੀ ਜੱਟ ਭਾਈਚਾਰਾ ਆਪਣਾ ਆਪਦਾ ਹੀ ਹੈ, ਹੈਂ ਧੀਏ।
ਰਹਿਣ ਦੇ, ਕੋਈ ਨਹੀਂ ਤਰਸ ਕਰਦਾ ਅੱਜ ਕੱਲ। ਭਾਈਚਾਰਾ ਭਾਈਚਾਰਾ ਕਰਕੇ ਨਾ ਆਪਦਾ ਕੁੰਡਾ ਨਾ ਕਰਾ ਲਈ।
ਕੁੰਡਾ ਨਹੀਂ, ਜੇ ਕੱਲ੍ਹ ਨੂੰ ਕਿਸੇ ਨੇ ਠੇਕੇ ਤੇ ਨਾ ਲਿਆ ਫਿਰ ਆਪਾਂ ਕਰਾਂਗੇ, ਇੰਨੇ ਵੀ ਨਹੀਂ ਬਚਿਆ ਕਰਨੇ ਆਪਾਂ ਨੂੰ। ਸਣੀ ਤਾਂ ਡਿਊਟੀ ਤੇ ਵਗ ਜਾਂਦਾ, ਫਿਰ ਖੇਤੀ ਕੌਣ?
ਤੂੰ ਤਾਂ ਪਹਿਲਾਂ ਹੀ ਡਰ ਜਾ।
ਉਹ ਡਰਦਾ ਨਹੀਂ ਕਹਿੰਦਾ ਮੈਂ, ਵਧੀਆ ਚੱਲੀ ਜਾਂਦਾ, ਨਾਲੇ ਤਾਂ ਉਹਨਾਂ ਦਾ ਵਿਚਾਰਿਆਂ ਦਾ 10,000 ਉਹਨਾਂ ਨੂੰ ਬਚ ਜਾਂਦਾ, 10-20 ਹਜ਼ਾਰ ਕਿੱਲੇ ਦਾ, ਨਾਲੇ ਆਪਣਾ ਵਧੀਆ ਚੱਲੀ ਜਾਂਦਾ ਗਾ, ਨੌਕਰੀ ਤੇ ਲੱਗਿਆ ਹੋਇਆ ਆਪਣਾ ਹੈ।
ਦਾਨੀ ਬਣ ਜਾ, ਦਾਨੀ ਬਣ ਜਾ। ਫਿਰ ਤੂੰ ਐਂ ਕਰ, ਜਿਹੜੇ ਚਾਰ ਪੈਸੇ ਆ ਕੋਠੀ ਚੋਂ ਵੀ ਬਚਾਏ ਆਪਾਂ, ਇਹ ਵੀ ਵੰਡਿਆ, ਦਾਨ ਪੁੰਨ ਕਰਿਆ।
ਇਹ ਤਾਂ ਇਹ ਤਾਂ ਕਿਉਂ ਵੰਡਣੇ ਆ, ਇਹ ਤਾਂ ਆਪਣਾ ਹੱਕ ਆ ਜਿਹੜਾ ਹੁਣ ਵੀ ਆਪਾਂ ਜਿੰਨਾ ਕੁ ਬਣਦਾ ਓਨਾ ਤਾਂ ਦੇ ਸਕਦੇ ਆ।
ਚੱਲ ਬਾਪੂ, ਤੇਰੇ ਨਾਲ ਨਹੀਂ ਕੋਈ ਜਿੱਤ ਸਕਦਾ। ਚਾਹ ਪੀਏਗਾ?
ਹਾਂ, ਫਿਰ ਮੈਂ ਖੇਤ ਵਗ ਜੂੰਗਾ।
ਪ੍ਰੀਤ ਪੁੱਤ,
ਹਾਂਜੀ।
ਚਾਹ ਲੈ ਕੇ ਆ ਬਾਪੂ ਵਾਸਤੇ।
ਹਾਂਜੀ ਆਂਟੀ, ਲਿਆਈ।
ਦੇਖ ਲੈ ਬਾਪੂ, ਆ ਕੁੜੀ ਜੀ ਵੀ ਨਾ ਪੂਰਾ ਵਧੀਆ ਕੰਮ ਕਰਦੀ ਹੈਗੀ।
ਤੇ ਇਹਦੀ ਮਾਂ ਆਈ ਨਹੀਂ ਅੱਜ?
ਇਹ ਤਾਂ ਬਹਾਨਾ ਲਾ ਕੇ ਆ ਗਈ।
ਆ ਲਓ ਚਾਹ। ਆਂਟੀ, ਮੈਂ ਕਹਿੰਦੀ ਸੀ ਮੈਂ ਝਾੜੂ ਵੀ ਕੱਢਤਾ ਤੇ ਚਾਹ ਵੀ ਬਣਾਤੀ, ਹੁਣ ਹੋਰ ਕੋਈ ਕੰਮ ਹੈਗਾ ਤਾਂ ਦੱਸ।
ਤੂੰ ਪੀ ਲਈ ਚਾਹ?
ਮੈਂ ਤਾਂ ਨਹੀਂ ਪੀਂਦੀ ਚਾਹ।
ਚੱਲ ਫਿਰ ਐਂ ਕਰ, ਪਹਿਲਾਂ ਪਰੌਂਠੇ ਖਾ ਲਾ। ਉਹ ਨਾ ਪੁੱਤ ਆਪਾਂ ਚੁੱਲ੍ਹਾ ਢਾਇਆ ਗਾ ਨਾ, ਮੈਂ ਤੈਨੂੰ ਦੱਸਿਆ ਸੀ ਨਵਾਂ ਚੁੱਲ੍ਹਾ ਧਰਿਆ ਗਾ ਉੱਥੇ।
ਹਾਂਜੀ।
ਉਹ ਚੁੱਲ੍ਹਾ ਚੱਕ ਕੇ ਜਿਹੜਾ ਟੁੱਟਿਆ ਹੋਇਆ ਉਹ ਪੁੱਤ ਬਣ ਕੇ ਰੂੜੀ ਤੇ ਸੱਟ ਕੇ ਆ।
ਠੀਕ ਹੈ ਜੀ, ਮੈਂ ਸਿੱਟੇ ਆਉਂਦੀ ਹਾਂ।
ਬੱਠਲ 'ਚ ਪਾ ਲਈ ਚੰਗਾ।
ਚੰਗਾ ਜੀ।
ਬਾਹਲੀ ਸਿਆਣੀ ਹੈ ਮੇਰੀ ਧੀ। ਇਹਨੂੰ ਮੈਂ ਲਾਲਚ ਦੇਤਾ ਖਾਣ ਦਾ।
ਲਾਲਚ ਤਾਂ ਦੇਤਾ ਧੀਏ, ਤੈਨੂੰ ਮੈਂ ਕਹਿਣਾ ਕਿ ਇਹਦੀ ਮੰਮੀ ਨਾ ਦੇਖ ਲੈ, ਮੇਰੀ ਕੁੜੀ ਤੋਂ ਕੰਮ ਕਰਾਈ ਜਾਂਦੇ ਆ।
ਲੈ ਆਪੀ ਬਹਾਨਾ ਮਾਰ ਕੇ ਆਈ ਹੈ ਵੀ ਮੈਂ ਖੇਡਣ ਚੱਲੀ ਆ। ਮੇਰੀ ਗੱਲ ਸੁਣ, ਜੇ ਆਈ ਵੀ ਜੇ ਟੱਪਣ ਜੇ ਲੱਗੀ, ਮੈਂ ਕਹਿ ਦੂੰਗੀ ਵੀ ਆਪੀ ਲੱਗ ਗਈ ਭਾਈ ਇਹ, ਮੈਂ ਕਿਹੜਾ ਕਿਹਾ ਗਾ ਇਹਨੂੰ।
ਜੇ ਹਟ ਗਈ ਔਖਾ ਹੋਈ ਤੈਨੂੰ ਕੰਮ ਦਾ।
ਕਹਿੰਦੇ ਮਾੜੀ ਸੋਚ ਤੇ ਪੈਰ ਦੀ ਮੋਚ ਬੰਦੇ ਨੂੰ ਲੈ ਕੇ ਬਹਿ ਜਾਂਦੀ। ਬਾਪੂ ਤੂੰ ਨਾ ਕਦੇ ਚੰਗਾ ਸੋਚੀ, ਤੂੰ ਨਾ ਹਰ ਵਾਰੀ ਪੁੱਠਾ ਹੀ ਸੋਚਣਾ।
ਚੰਗਾ ਨਹੀਂ ਧੀਏ, ਬਲੱਡ ਨਹੀਂ ਬਣਾਉਂਦਾ ਮੈਂ, ਸਾਰਾ ਕੁਝ ਦੇਖਿਆ, ਇਹ ਆਪਣੇ ਕੰਮ ਵਾਲੀਆਂ ਮਿਲਦੀਆਂ ਨਹੀਂ, ਇੱਕ ਆਪਣਾ ਘਰ ਹੁਣ ਇੱਧਰ ਬਾਰ-ਬਾਰ ਦੂਰ ਹੋ ਗਿਆ।
ਮੇਰਾ ਬਲੱਡ ਵਧਾ ਕੇ ਧਰ ਦਿੰਨਾ ਗਾ। ਨਾ ਜਿੱਦੇ ਉਹ ਆਈ ਸੀ ਉਹਦੇ ਆਪ ਹੀ ਭਜਾਉਣ ਨੂੰ ਫਿਰਦਾ ਸੀ, ਖੇਤਾਂ 'ਚ ਬੱਲੀਆਂ ਚੁਗਦੀਆਂ ਸੀ, ਆਹ ਕਰਦੀਆਂ ਸੀ। ਹੁਣ ਤਾਂ ਜ਼ਿਆਦਾ ਡਰ ਹੋ ਗਿਆ। ਬਹਿ ਜਾ ਬਾਪੂ।
ਉਹ ਤਾਂ ਆਪਣਾ ਘਰ ਉੱਧਰ ਸੀਗਾ, ਨੇੜੇ ਸੀਗਾ, ਇੱਥੇ ਕੋਈ ਨਹੀਂ ਆਉਂਦਾ, ਇਹ ਫਿਰਨੀ ਦੇ ਪਾਸੇ ਹੈ।
ਫਿਰ ਮੈਂ ਲਾਟੂਆਂ ਤੂੰ ਵੀ। ਤੂੰ ਮੇਰਾ ਪੱਖ ਲੈਣਾ ਕਿ ਉਹਨਾਂ ਦਾ ਲੈਣਾ, ਪਹਿਲਾਂ ਮੈਨੂੰ ਇਹ ਦੱਸ।
ਪੱਖ ਨਹੀਂ, ਮੈਂ ਤੈਨੂੰ ਸਮਝਾਉਣਾ ਧੀਏ, ਪੱਖ ਨਹੀਂ ਲੈਂਦਾ ਮੈਂ।
ਮੈਂ ਸਮਝਦਾਰ ਹੈ ਨਹੀਂ, ਮੈਂ ਬੇਅਕਲ ਹਾਂ।
ਨਾ, ਸਮਝਦਾਰ ਤਾਂ ਹੈਗੀ ਆ, ਕਈ ਵਾਰ ਲਾਲਚ ਉਹ ਕਰ ਦਿੰਦਾ ਹੁੰਦਾ, ਅੱਖਾਂ ਤੇ ਪਰਦਾ ਪੈ ਜਾਂਦਾ ਹੈਗਾ।
ਬਸ ਕਰ ਲਾਲਚ, ਤੂੰ ਤਾਂ ਵੱਡਾ ਦਾਨੀ ਬਣਿਆ ਰਿਹਾ ਕਰ, ਮੈਨੂੰ ਲਾਲਚ ਦੀਆਂ ਪੱਟੀਆਂ ਪੜਾਉਣ ਲੱਗ ਜੂ।
ਚੱਲ ਕੋਈ ਨਹੀਂ, ਪਤਾ ਲੱਗ ਜੂ ਤੈਨੂੰ ਮੂਹਰੇ ਆਪੇ ਜਦੋਂ।
ਹੋਈ ਨਾ, ਉਦੋਂ ਪਤਾ ਲੱਗਦਾ ਨਾ ਬਣਦੀ ਹੁੰਦੀ ਹੈ ਜਦੋਂ ਧੀਏ।
ਬਾਪੂ, ਤੇਰੇ ਕੋਲ ਭਾਸ਼ਣ ਤੋਂ ਬਿਨਾਂ ਕੁਛ ਹੈ ਨਹੀਂਗਾ। ਤੂੰ ਐਂ ਕਰ, ਜਾ ਆਪਦਾ ਖੇਤ ਵਗ ਜਾ, ਮੈਂ ਤਾਂ ਆਪੇ ਕਰਾ ਲੂੰਗੀ ਇਹਨਾਂ ਤੋਂ।
ਮੈਂ ਜਾਨਾ ਉਹਦਾ ਚਾਹ ਦੋ ਘੁੱਟਾਂ ਚਾਹ ਦੀਆਂ ਪੀ ਲਾਂ, ਜਾਨਾ ਮੈਂ।
ਨਾਲੇ ਮੇਰੇ ਸੂਟ ਜੇ ਫੜ ਕੇ ਲਿਆ ਦੀ ਆਉਂਦਾ ਹੋਇਆ ਦਰਜੀ ਤੋਂ।
ਬਣਾਤੇ ਹੋਣਗੇ?
ਬਣਾ ਤੇ ਹੋਣਗੇ, ਉਹਨੂੰ ਕਹਿ ਦੀ, ਜੇ ਨਾ ਬਣਾਏ ਉਹਨੂੰ ਕਹਿ ਪੈਸੇ ਵੱਧ ਦੇ ਦੂਗੀ, ਕਿ ਉਹਨੇ ਜਾਣਾ ਕਿਤੇ, ਕਿ ਸੂਟ ਤਿਆਰ ਕਰ ਦੇ।
ਮੈਂ ਕੋਈ ਨਹੀਂ, ਮੈਂ ਜਾਂਦਾ ਕਹਿ ਦੂੰਗਾ ਫਿਰ, ਨਾਲੇ ਪਤਾ ਕਰ ਲੂੰਗਾ ਤੇ ਮੁੜਦਾ ਫੜ ਲਿਆਉਂਗਾ।
ਕਹਿ ਦੀ, ਕਹਿ ਦੀ। ਪ੍ਰੀਤ ਪੁੱਤ, ਸਿੱਟ ਦੇ ਸਮਾਰ ਕੇ, ਝਾੜੂ ਲਾ ਕੇ ਸਿੱਟੀ। ਊਂ ਤਾਂ ਸਿਆਣੀ ਹੈਗੀ, ਆਪਣੇ ਵਾਲੀਆਂ ਤਾਂ ਪਾਣੀ ਦਾ ਗਲਾਸ ਨਹੀਂ ਫੜਾਉਂਦੀਆਂ, ਭੱਜ ਭੱਜ ਕੰਮ ਕਰਦੀ ਹੈਗੀ।
ਹੁਣ ਜਿਵੇਂ ਐਡੀ ਛੋਟੀ ਹੈ, ਕੰਮ ਸਾਰੇ ਕਰਨ ਜਾਂਦੀ ਹੈ ਨਾ।
ਲੈ, ਇਹਨਾਂ ਦਾ ਕਿੱਤਾ ਗਾ ਕਰਨ, ਕੰਮ ਹੀ ਕਰਨਾ। ਮਾਂ ਜਦੋਂ ਦੀ ਹੋਈ ਉਦੋਂ ਦਾ ਝਾੜੂ ਪੋਚਾ ਕਰਦੀ ਹੈ, ਜਵਾਕ ਸਿੱਖ ਜਾਂਦਾ ਗਾ ਦੇਖ ਦੇਖ ਕੇ।
ਮਤਲਬ ਪੜ੍ਹਨ ਪੁੜ੍ਹਨ ਜਾਂਦੀ ਹੋਣੀ ਫਿਰ, ਜਾਂਦਾ ਫਿਰ ਹਾਂ।
ਹਾਂ, ਕਿਹੜਾ ਪੜ੍ਹਨੇ ਦਾ ਟਾਈਮ ਪਾਸ ਮਸਾਂ ਹੁੰਦਾ, ਪੜ੍ਹਨ ਭਾਲਦਾ, ਇਹਨੂੰ ਕਿਹੜੇ ਕਾਲਜਾਂ ਚ ਲਾਉਣਾ ਉਹਨੇ।
ਚੱਲ।
ਊਂ ਬਾਪੂ, ਆਪ ਤਾਂ ਉਹ ਪੜ੍ਹੀ ਲਿਖੀ ਲੱਗਦੀ ਹੈ ਮੈਨੂੰ।
ਲੱਗਦਾ ਜਿਵੇਂ ਹੁਣ।
ਹਾਂ, ਊਂ ਪਰ ਇੰਨਾ ਕਾ ਆਪਣੇ ਵਾਲੇ ਤਾਂ ਮੂਹਰੇ ਬੋਲ ਜਾਂਦੇ ਆ ਜੇ ਜਵਾਕ ਜੇ ਹੈ, ਕੁੜੀ ਜੀ ਆਂਟੀ ਜੀ ਆਂਟੀ ਜੀ ਕਰਦੀ ਫਿਰਦੇ, ਬੋਲਣ ਦੀ ਤਮੀਜ਼ ਬਹੁਤ ਆ ਇਹਨੂੰ।
ਹੂੰ ਹੂੰ, ਚਲੋ।
ਜਾ ਵਗ ਜਾ, ਭੱਜ ਜਾ ਬਾਪੂ, ਫਿਰ ਧੁੱਪ ਚੜੀ ਜਾਂਦੀ ਹੈ। ਬਾਪੂ ਨਾ ਉਹੀ ਪੁੱਠੀਆਂ ਸਿੱਧੀਆਂ ਗੱਲਾਂ ਕਰ ਕਰ ਮੈਨੂੰ ਵੀ ਡਰਾ ਦਿੰਦਾ। ਦੱਸ, ਚਾਰ ਪੈਸੇ ਬਚਾਉਣ ਨੂੰ ਹੀ ਆ ਉਹ, ਮੈਂ ਇੱਕ ਸੂਟ ਹੋਰ ਲਿਆਉਂਗੀ ਚੱਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਕੀ ਕੰਮ ਤੇ ਲਾਈ ਬੈਠੀ ਹੈ ਇਹਦੀ ਨੂੰ, ਤੇ ਮੇਰੇ ਹਿਸਾਬ ਨਾਲ ਹੁਣ ਉਹਦੀ ਮਾਂ ਆ ਗਈ ਉੱਤੋਂ ਦੀ, ਲੜਾਈ ਹੋਊ ਹੁਣ। ਬਾਹਰ ਤਾਂ ਫੇਰ ਹੀ ਜਾਊਂ ਮੈਂ, ਪਹਿਲਾਂ ਦੇਖਾਂ।
ਪ੍ਰੀਤ, ਨਾ ਕਦੋਂ ਕਰ, ਤੈਨੂੰ ਕਿਹਨੇ ਕਿਹਾ ਕੰਮ ਕਰਨ ਨੂੰ?
ਮੰਮੀ, ਕਿਸੇ ਨੇ ਨਹੀਂ ਕਿਹਾ।
ਤੇ ਫਿਰ ਕਿਉਂ ਲੱਗੀ ਪਈ ਆ? ਆਪਾਂ ਵੇਖਦੇ ਇੰਨਾ ਭਾਰ ਚੱਕੇਂਗੇ, ਢਿੱਡ ਇਕੱਠਾ ਹੋ ਜਾਊਗਾ ਤੇਰਾ।
ਮੰਮੀ, ਕੁਛ ਨਹੀਂ ਹੁੰਦਾ, ਮੈਨੂੰ ਐ ਹੋ ਗਿਆ ਚਲ। ਮੈਂ ਕਿਹਾ।
ਕੀ ਕੁਛ ਨਹੀਂ ਹੁੰਦਾ? ਅੱਜ ਤੱਕ ਮੈਂ ਤੇਰੇ ਤੋਂ ਨਹੀਂ ਕੰਮ ਕਰਾਇਆ ਨਾ, ਫਿਰ ਤੂੰ ਕਾਹਤੋਂ ਆਪਦੀ ਮਰਜ਼ੀ ਕਰਦੀ ਆ? ਨਾ ਤੂੰ ਤਾਂ ਕੁੜੀਆਂ ਨਾਲ ਖੇਡਣ ਆਈ ਸੀ, ਤੈਨੂੰ ਕਿਹਨੇ ਕਿਹਾ ਸੀ ਤੇ ਕੰਮ ਕਰਨ ਨੂੰ?
ਉਹ ਕੁੜੀਆਂ ਨਾਲ ਤਾਂ ਮੈਂ ਖੇਡ ਲਈ ਸੀ, ਉਹ ਕੁੜੀਆਂ ਨਾ ਚੀਜ਼ ਲੈਂਦੇ ਪਰਲੇ ਘਰੇ ਵਗ ਗਈਆਂ ਸੀਗੀਆਂ।
ਤੂੰ ਆ ਜਾ ਇੱਧਰ।
ਮੰਮੀ, ਮੇਰੀ ਗੱਲ ਤਾਂ ਸੁਣ ਲਾ।
ਚੁੱਪ ਕਰ ਜਾ ਤੂੰ।
ਹੋ ਗਿਆ ਟਾਈਮ?
ਭੈਣੇ, ਮੇਰਾ ਟਾਈਮ ਤਾਂ ਹੋ ਗਿਆ ਨਾ, ਜੋ ਸਾਰਾ ਘਰ ਦਾ ਕੰਮ ਮੈਂ ਕਰਦੀ ਆ ਨਾ, ਤੂੰ ਮੇਰੀ ਕੁੜੀ ਤੋਂ ਕਾਹਤੋਂ ਕੰਮ ਕਰਾਉਣੀ ਆ?
ਕੌਣ ਕਹਿੰਦਾ ਮੈਂ ਤਾਂ ਕੰਮ ਕਰਾਉਣੀ ਆ? ਆਪਦੇ ਆਪ ਲੱਗ ਗਈ।
ਮੈਂ ਆਪਦੇ ਅੱਖੀ ਦੇਖ ਕੇ ਆਈ ਆ। ਹੈ ਐਡਾ ਭਾਰਾ ਬੱਠਲ ਚੱਕੂਗੀ ਉਹ?
ਮੰਮੀ।
ਮੇਰੀ ਗੱਲ ਸੁਣ, ਉਹ ਕਹਿੰਦੀ ਮੇਰੀ ਮੰਮੀ ਲੇਟ ਆਊਗੀ। ਮੈਂ ਨਾਲੇ ਮੈਂ ਕਿਹੜਾ ਇਹਨੂੰ ਕਿਹਾ ਸੀ ਵੀ ਤੂੰ ਕੰਮ ਕਰ ਲੈ।
ਹਾਂ ਮੰਮੀ, ਆਂਟੀ ਨੇ ਮੈਨੂੰ ਕੁਛ ਨਹੀਂ ਕਿਹਾ, ਉਹ ਮੈਂ ਆਪ ਹੀ ਕਰਨ ਲੱਗ।
ਪ੍ਰੀਤ, ਚੁੱਪ ਕਰ ਜਾ। ਇਹ ਤਾਂ ਨਿਆਣੀ ਆ, ਜਿਵੇਂ ਤੁਸੀਂ ਕਹਿੰਦੇ ਹੋ ਮਗਰ ਲੱਗ ਜਾਂਦੀ ਆ, ਪਰ ਮਾੜਾ ਮੋਟਾ ਤਰਸ ਖਾਇਆ ਕਰੋ ਤੁਸੀਂ। ਹੈ ਤੁਹਾਡੇ ਜਵਾਕਾਂ ਵਰਗੀ ਇਹ ਵੀ, ਇਹ ਤੋਂ ਕਾਹਤੋਂ ਕੰਮ ਕਰਾਉਣੇ ਹੋ ਤੁਸੀਂ?
ਲੈ, ਤੂੰ ਮੇਰੇ ਸਿਰ ਚੜੀ ਜਾਨੀ ਆ। ਉੱਥੇ ਇਹ ਰੋਟੀ ਖਾਈ ਜਾਂਦੀ ਸੀ, ਇਹਨੂੰ ਪਰੌਂਠੇ ਖਾਣ ਨੂੰ ਕਿਹਾ ਸੀ ਮੈਂ। ਮੈਂ ਕਿਹੜਾ ਕਿਹਾ ਸੀ ਵੀ ਉੱਥੇ ਕੰਮ ਕਰਨ ਲੱਗ ਜਾ।
ਮੈਨੂੰ ਸਾਰਾ ਹੀ ਪਤਾ ਹੈ ਵੀ ਤੁਸੀਂ ਕਿਹਾ ਕਿ ਨਹੀਂ ਕਿਹਾ ਕੰਮ ਕਰਨ ਨੂੰ। ਨਾਲੇ ਇਹ ਆਪਦੀ ਮਰਜ਼ੀ ਨਾਲ ਤਾਂ ਕਿਸੇ ਚੀਜ਼ ਨੂੰ ਹੱਥ ਲਾਉਂਦੀ ਨਹੀਂ ਹੈਗੀ, ਜੇ ਕੋਈ ਇਹਨੂੰ ਕਹਿੰਦਾ ਇਹ ਫੇਰ ਚੀਜ਼ ਨੂੰ ਹੱਥ ਲਾਉਂਦੀ ਹੈ।
ਮੇਰੀ ਗੱਲ ਸੁਣ ਲੈ, ਮੇਰੇ ਘਰੇ ਆ ਕੇ ਮੇਰੇ ਸਿਰ ਤੇ ਨਾ ਚੜ ਜਾ ਦੇ।
ਅਸੀਂ ਜ਼ਰੂਰ ਤੁਹਾਡੇ ਕੰਮ ਕਰਦੇ ਆਂ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਜਮੇ ਝੁਕੀ ਜਾਵਾਂਗੇ, ਤੁਹਾਡੀ ਗੱਲਾਂ ਹੀ ਮੰਨੀ ਜਾਵਾਂਗੇ। ਮੈਂ ਅੱਜ ਤੱਕ ਆਪਦੀ ਧੀ ਤੋਂ ਕੰਮ ਨਹੀਂ ਕਰਾਇਆ, ਮੈਂ ਇਹ ਬਿਲਕੁਲ ਬਰਦਾਸ਼ਤ ਨਹੀਂ ਕਰੂੰਗੀ।
ਨਾ ਫਿਰ ਤੂੰ ਉੱਚਾ ਕਿਵੇਂ ਬੋਲਦੀ ਹੈਗੀ? ਮਾੜਾ ਮੋਟਾ ਸ਼ਰਮ ਹਯਾ ਹੈਗਾ? ਨਾਲੇ ਤਾਂ ਤੂੰ ਇਹ ਕੰਮ ਕਰਦੀ ਹੈ, ਨਾਲੇ ਉੱਚਾ ਬੋਲਦੀ ਆ ਕੇ। ਦੇਖ ਲੈ ਬਾਪੂ, ਤੂੰ ਸਹੀ ਕਹਿੰਦਾ ਸੀ ਵੀ ਇਹੋ ਜਿਹੀਆਂ ਨੂੰ ਸਿਰ ਨਹੀਂ ਚੜਾਉਣਾ ਚਾਹੀਦਾ।
ਸ਼ੁਕਰ ਕਰ ਭਈ ਤੈਨੂੰ ਕੰਮ ਮਿਲਿਆਗਾ, ਬੱਲੀਆਂ ਚੁੱਕੇ ਕਿੰਨਾ ਚਿਰ ਗੁਜ਼ਾਰਾ ਹੋ ਜਾਂਦਾ, ਭੁੱਖੀਆਂ ਮਰਦੀਆਂ ਸੀ ਤੁਸੀਂ। ਤਾਂ ਤੁਸੀਂ ਮੇਰੀ ਧੀ ਦਾ ਸ਼ੁਕਰ ਮਨਾਓ ਜਿਹੜਾ ਤੁਹਾਨੂੰ ਕੰਮ ਤੇ ਰੱਖ ਲਏ ਨੇ।
ਤਾਂ ਹੀ ਤਾਂ ਇਹੋ ਜਿਹੀਆਂ ਸਿਰ ਚੜ ਜਾਂਦੀਆਂ ਨੇ, ਜਦੋਂ ਕੰਮ ਮਿਲ ਜਾਂਦਾ ਹਕਾਰ ਚੜ ਜਾਂਦਾ।
ਨਹੀਂ, ਇਹੋ ਜਿਹੀਆਂ ਦਾ ਕੀ ਮਤਲਬ? ਜੇ ਅਸੀਂ ਕੰਮ ਕਰਦੇ ਆਂ ਤੇ ਅਸੀਂ ਊਂ ਹੀ ਨਹੀਂ ਤੁਰੇ ਫਿਰਦੇ, ਆਪਦੀ ਮਿਹਨਤ ਕਰਦੇ ਆਂ ਫੇਰ ਰੋਟੀ ਖਾਂਦੇ ਆਂ।
ਨਾ ਫਿਰ ਆ ਮੇਰੇ ਤੇ ਗੁੱਸਾ ਕਾਹਦਾ ਝਾੜਦੀ ਆ? ਲੈ ਜਾ, ਉਹ ਪਿਆ ਰਸਤਾ, ਤੁਰ ਜਾ।
ਮੰਮੀ, ਕਿਉਂ ਰੌਲਾ ਪਾਇਆ ਬਿਨਾਂ ਗੱਲ ਤੋਂ?
ਮੈਂ ਤੈਨੂੰ ਕਿੰਨੀ ਵਾਰ ਕੀ ਸਮਝਾਇਆ ਸੀਗਾ ਵੀ ਜਿਵੇਂ ਤੈਨੂੰ ਮੈਂ ਕਹਿੰਦੀ ਹਾਂ ਉਵੇਂ ਕਰਿਆ ਕਰ, ਨਾ ਕਿਸੇ ਮਗਰ ਲੱਗਿਆ ਕਰ।
ਮੇਰੀ ਗੱਲ ਸੁਣ ਲੈ, ਆਪਦੀ ਕੁੜੀ ਤੋਂ ਹੀ ਪੁੱਛ ਲੈ, ਮੇਰੇ ਤੇ ਨਹੀਂ ਵਿਸ਼ਵਾਸ ਨਾ ਉਹਨੂੰ ਪੁੱਛ ਲੈ। ਖੇਡਣ ਆਈ ਸੀ, ਮੈਂ ਕਿਹਾ ਪੁੱਤ ਚੁੱਲ੍ਹੇ ਕੋਲ ਬਹਿ ਕੇ ਰੋਟੀ ਖਾ ਲੈ, ਰੋਟੀ ਖਾਣ ਬਿਠਾਈ ਸੀ, ਮੈਂ ਇਹਨੂੰ ਕਿਹਾ ਸੀ ਵੀ ਕੰਮ ਕਰ ਲੈ।
ਦੇਖ ਭੈਣੇ, ਮੈਨੂੰ ਮੇਰੀ ਕੁੜੀ ਦਾ ਪਤਾ ਹੀ ਆ ਹੈ ਵੀ ਇਹ ਕੰਮ ਆਪ ਦੇ ਮਰਜ਼ੀ ਨਾਲ ਕਰ ਸਕਦੀ ਹੈ ਕਿ ਨਹੀਂ ਕਰ ਸਕਦੀ। ਇਹ ਮੇਰੇ ਤੋਂ ਬਿਨਾਂ ਪੁੱਛੇ ਤਾਂ ਕੋਈ ਚੀਜ਼ ਨਹੀਂ ਹਿਲਾ ਸਕਦੀ ਕਿਸੇ ਦੇ ਘਰੋਂ, ਇੰਨਾ ਤਾਂ ਮੈਨੂੰ ਇਹ ਤੇ ਯਕੀਨ ਹੈਗਾ ਹੀ ਆ।
ਫੇਰ ਭਾਈ ਸਾਡੀ ਗਲਤੀ ਆ, ਆ ਜੋੜੇ ਹੱਥ, ਅਸੀਂ ਤੈਨੂੰ ਰੱਖ ਲਿਆ ਕੰਮ ਤੇ, ਤੈਨੂੰ ਦੇਣ ਲੱਗ ਗਏ ਰੋਟੀ ਟੁੱਕ, ਵਗ ਜਾ ਤੂੰ, ਤੁਰ ਜਾ।
ਕੋਈ ਗੱਲ ਨਹੀਂ, ਤੁਸੀਂ ਕੌਣ ਹੁੰਦੇ ਰੋਟੀ ਦੇਣ ਵਾਲੇ? ਰੋਟੀ ਦੇਣ ਵਾਲਾ ਰੱਬ ਹੈਗਾ, ਉਹ ਆਪੇ ਸਾਡਾ ਢਿੱਡ ਪਾਲ ਦੂਗਾ। ਕੋਈ ਗੱਲ ਨਹੀਂ, ਜੇ ਅਸੀਂ ਕੰਮ ਤੇ ਲੱਗੇ ਸੀ ਤਾਂ ਤੁਹਾਡਾ ਕੰਮ ਕਰਦੇ ਸੀ, ਫ੍ਰੀ 'ਚ ਰੋਟੀ ਨਹੀਂ ਖਾਂਦੇ ਸੀਗੇ ਤੁਹਾਡੇ ਤੋਂ।
ਜਾਂ ਤੈਨੂੰ ਕੰਮ ਹੋਰ ਬਥੇਰੇ, ਸਾਨੂੰ ਕੰਮ ਵਾਲੀਆਂ ਬਥੇਰੀਆਂ, ਬਾਹਲਾ ਨਖਰਾ ਜਿਹਾ ਨਾ ਝਾੜ ਮੇਰੇ ਕੋਲ।
ਬਸ ਕੋਈ ਗੱਲ ਨਹੀਂ, ਹੁਣ ਆਪਦੀ ਕੋਈ ਨਵੀਂ ਕੰਮ ਵਾਲੀ ਲੱਭ ਲਓ, ਅਸੀਂ ਨਹੀਂ ਕੰਮ ਕਰਦੇ ਤੁਹਾਡੇ।
ਲੱਭ ਲੂੰਗੀ।
ਚੱਲ।
ਬਹਿ ਜਾ ਧੀਏ।
ਜਿਆਦੀ ਸਿਰ ਚੜੀ ਜਾਂਦੀ ਐ, ਹਕਾਰੀ ਹੋਈ।
ਕਿਉਂ, ਤੈਨੂੰ ਮੈਂ ਝੂਠ ਆਖਿਆ ਧੀਏ? ਹੁਣ ਪਹਿਲਾਂ ਹੀ ਕਹਿ ਕੇ ਗਿਆ ਤੈਨੂੰ ਮੈਂ।
ਉਹ ਬਾਪੂ ਮੈਨੂੰ ਕੀ ਪਤਾ ਸੀਗਾ, ਇਹ ਤਾਂ ਲੈ ਸਿਰ ਆ ਕੇ ਚੜ ਗਈ ਮੇਰੇ। ਬੋਲਦੀ ਦੇਖ ਲੈ ਕਿਵੇਂ ਆ, ਗਿੱਠ ਦੀ ਜ਼ਬਾਨ ਲੱਗੀ ਹੈਗੀ।
ਹੁਣ ਦੱਸ ਫਿਰ ਕਿਹੜੀ ਭਾਲੀ ਕੰਮ ਵਾਲੀ?
ਲੱਭ ਲਾਂਗੇ ਬਾਪੂ। ਉਹਦੇ ਕਹੇ ਦੀਦੀ ਮੈਨੂੰ ਹਾਂ ਇਹ ਕਰਿਆ ਕਰੀ, ਕੱਪੜੇ ਦੇ ਦਿਆ ਕਰੀ। ਉਹਦੇ ਮੈਂ ਜਵਾਕਾਂ ਦੇ ਕੱਪੜੇ ਵੀ ਦਿੱਤੇ, ਦੀਦੀ ਮੈਨੂੰ ਸਬਜ਼ੀ ਰੋਟੀ ਦੇ ਦਿਆ ਕਰੀ। ਜਿੰਨੇ ਨੰਗ ਓਨੇ ਢੰਗ।
ਚੱਲ ਕਿਸੇ ਨੂੰ ਮਾੜਾ ਨਹੀਂ ਕਹੀਦਾ ਹੁੰਦਾ।
ਕੀ ਬਾਪੂ ਮਾੜਾ ਨਹੀਂ ਕਹੀਦਾ? ਤੇਰੇ ਮੂਹਰੇ 100 ਗੱਲ ਸੁਣਾ ਗਈ ਮੈਨੂੰ ਉਹ।
ਉਹ ਤੈਨੂੰ ਮੈਂ ਪਹਿਲਾਂ ਹੀ ਕਿਹਾ ਸੀ ਉਹ ਤੋਂ ਕੰਮ ਕਰਾ ਲੈ, ਕੁੜੀ ਤੋਂ ਨਾ ਕਰਾ। ਤੂੰ ਕਿਹੜਾ ਮੰਨਦੀ ਹੈ ਮੇਰੀ ਗੱਲ? ਤੂੰ ਤਾਂ ਮੈਨੂੰ ਕਿੰਨਾ ਕੁ ਸੁਣਾਇਆ ਤੂੰ ਪਹਿਲਾਂ।
ਨਾ ਬਾਪੂ, ਹੁਣ ਤੂੰ ਵੀ ਮੈਨੂੰ ਗੱਲਾਂ ਸੁਣਾਏਗਾ, ਉਧਰੋਂ ਉਹ ਸੁਣਾ ਕੇ ਤੁਰ ਗਈ। ਹੁਣ ਬਾਪੂ ਫਿਰ ਮੈਂ ਕੀ ਕਰਾਂ? ਉਹ ਵੀ ਕੰਮ ਛੱਡ ਕੇ ਚੱਲ ਗਈ। ਹੁਣ ਮੈਂ ਕੰਮ ਵਾਲੀ ਕਿੱਥੋਂ ਲੱਭੂੰਗੀ? ਇਹ ਤਾਂ 1500 ਚ ਕਰਦੀ ਸੀ, ਬਾਕੀ ਤਾਂ 7000 8000 ਮੰਗ ਕੇ ਖੜ ਜਾਂਦੀਆਂ। ਇੰਨੀ ਸਸਤੀ ਮੈਨੂੰ ਕੰਮ ਵਾਲੀ ਮਿਲੀ ਸੀ।
ਚੱਲ 7-8 ਹਜ਼ਾਰ ਜਦੋਂ ਮਿਲੂ ਦੇਖੀ, ਜਿਹੜਾ ਅੱਜ ਦਾ ਕੰਮ ਆ ਉਹ ਕਿਵੇਂ ਕਰੇਂਗੀ?
ਹਾਏ ਹੁਣ ਮੈਂ ਕੀ ਕਰਾਂ? ਬਿਹਾਰ ਰਬੇ ਮੇਰੇ ਤੋਂ ਨਹੀਂ ਹੁੰਦਾਗਾ।
ਤਾਂ ਹੀ ਤੈਨੂੰ ਸਮਝਾਉਂਦਾ ਹੁੰਦਾ ਸੀ ਮੈਂ।
ਕੀ ਕਰਾਂ, ਸਮਝ ਨਹੀਂ ਆਉਂਦੀ। ਮੈਂ ਵੀ ਬਾਹਲੇ ਲਾਲਚ ਕਰ ਲਿਆ, ਉਹੀ ਗੱਲ ਹੋ ਗਈ ਮੇਰੇ ਨਾਲ ਤਾਂ, ਬਾਹਲਾ ਖਾਂਦੀ ਥੋੜ੍ਹਿਓ ਵੀ ਜਾਂਦੀ। ਕੀ ਕਰਾਂ, ਉਧਰੋਂ ਜਵਾਕ ਆ ਜਾਣਗੇ, ਉਹਨਾਂ ਨੂੰ ਰੋਟੀ ਟੁੱਕ ਪਕਾ ਕੇ ਦੇਣਾ। ਕੀ ਕਰਾਂ ਬਾਪੂ, ਤੂੰ ਹੀ ਲੱਭ ਲੈ, ਬੈਠਾ ਮੇਰੇ ਮੂੰਹ ਵੱਲ ਝਾਕੀ ਜਾਂਦਾਗਾ।
ਚੱਲ ਮੈਂ ਜਾਨਾ ਗਾ।
ਮੇਰੀ ਗੱਲ ਸੁਣ, ਚ ਕੋਈ ਦਿਹਾੜੀਆ ਹੋਊਗਾ, ਉਹਦੇ ਘਰ ਵਾਲੀ ਨੂੰ ਪੁੱਛ ਲੈ ਕਿਸੇ ਨੂੰ, ਭਾਈ ਸਾਡੇ ਅੱਜ ਦਾ ਦਿਨ ਕੰਮ ਕਰ ਜਾ।
ਚੱਲ ਮੈਂ ਜਾਨਾ ਉਹਦੇ ਕੋਲੇ, ਮੰਗੂ ਕੋਲੇ ਜਾ ਕੇ ਆਉਣਾ, ਜੇ ਉਹਦੇ ਘਰ ਵਾਲੀ ਆ ਗਈ ਤਾਂ ਹੈ ਕੰਮ ਕਰਨਾ।
ਜਾ ਫਿਰ, ਬੈਠੇ ਤੋਂ ਜਾਨਾ ਜਾਨਾ ਕਰੀ ਜਾਣਾ, ਜਾ ਬਾਪੂ ਬਣ ਕੇ।
ਉਹ ਇਹਨਾਂ ਦੇ ਨਖਰੇ ਬਾਹਲੇ ਐ, ਮਸਾਂ ਆਉਂਦੇ ਕੰਮ ਤੇ। ਉਹ ਦੁਪਹਿਰਾ ਹੋਇਆ ਪਿਆ, ਉਹ ਜਿਹੜੀ ਤੁਹਾਡੀ ਪਹਿਲਾਂ ਵਾਲੀ ਕੰਮ ਵਾਲੀ ਸੀ ਉਹ ਮੈਨੂੰ ਕੀ ਕਹਿਣਗੇ?
ਬਾਪੂ ਤੁਰ ਜਾ ਤੂੰ, ਮੈਨੂੰ ਤਾਂ ਗੁੱਸਾ ਚੜੀ ਜਾਂਦਾ ਉਹਦੇ ਤੇ, ਵਗ ਜਾ ਤੂੰ, ਲੈ ਕੇ ਆ ਕਿਸੇ, ਮੈਂ ਉਹਨੂੰ ਕਹਿੰਦੀ ਦਿਹਾੜੀਏ ਨੂੰ ਕਹਿੰਦੀ ਕਿ ਆਪਦੀ ਘਰ ਵਾਲੀ ਨੂੰ ਲਿਆ।
ਕੋਈ ਨਹੀਂ।
ਆਪਾਂ ਗੱਲ ਕਰ ਲਈਏ ਜੀ?
ਹਾਂਜੀ, ਦੱਸੋ ਕੀ ਗੱਲ ਕਰਨੀ ਆ?
ਤੁਹਾਡਾ ਨੰਬਰ ਦਿੱਤਾ ਸੀ ਸਾਨੂੰ ਤੇ ਇਸੇ ਕਰਕੇ ਤੁਹਾਨੂੰ ਕਾਲ ਕੀਤੀ ਸੀ। ਉਹ ਤੁਹਾਨੂੰ ਬਾਈ ਜੀ ਨੇ ਦੱਸਿਆ ਹੋਊਗਾ।
ਹਾਂਜੀ ਹਾਂਜੀ, ਬਾਹਲੀਆਂ ਬੁਝਾਰਤਾਂ ਜਿਹੀਆਂ ਨਾ ਪਾਓ, ਕੰਮ ਦੱਸੋ, ਕੰਮ ਕੀ ਆ?
ਕੰਮ ਤੁਹਾਨੂੰ ਬਾਈ ਜੀ ਨਾਲ ਗੱਲ ਕੀਤੀ ਹੋਊ ਜਦੋਂ ਦੱਸਿਆ ਹੋਊਗਾ ਵੀ ਆਪਾਂ ਤਾਂ ਬੱਚਾ ਚਾਹੀਦਾ ਸਾਨੂੰ।
ਬੱਚਾ ਚਾਹੀਦਾ?
ਹੂੰ, ਇਸੇ ਕਰਕੇ ਤੁਹਾਨੂੰ ਅਸੀਂ ਇੱਥੇ ਬੁਲਾਇਆ ਸੀਗਾ।
ਓਕੇ।
ਹੂੰ।
ਹਾਂਜੀ, ਕੋਈ ਪ੍ਰੋਬਲਮ ਨਹੀਂ, ਬੱਚਾ ਤੁਹਾਨੂੰ ਮਿਲ ਜੂਗਾ, ਪਰ 15 ਲੱਖ ਰੁਪਈਆ।
15 ਲੱਖ ਰੁਪਈਆ? 15 ਲੱਖ ਕੋਈ ਜ਼ਿਆਦਾ ਨਹੀਂ ਹੈਗਾ? 15 ਲੱਖ ਤਾਂ ਬਹੁਤ ਜ਼ਿਆਦਾ ਆ।
ਜੇ ਤੁਹਾਨੂੰ ਜ਼ਿਆਦਾ ਲੱਗਦਾ ਤਾਂ ਤੁਸੀਂ ਜਾ ਸਕਦੇ ਹੋ, ਨੋ ਪ੍ਰੋਬਲਮ। ਬੱਚਾ ਤੁਹਾਨੂੰ ਚਾਹੀਦਾ, ਮੈਨੂੰ ਥੋੜੀ ਚਾਹੀਦਾ।
ਜਾਣ ਨੂੰ ਤਾਂ ਤੁਸੀਂ ਜਾਓਗੇ ਜੀ, ਸਾਡੇ ਘਰੇ ਤੁਸੀਂ ਆਏ ਹੋ ਮੈਡਮ।
ਹਾਂ, ਸੌਰੀ ਸੌਰੀ, ਗਰਮੀ ਬਹੁਤ ਆ ਨਾ ਇਸ ਲਈ।
ਚਲੋ ਕੋਈ ਗੱਲ ਨਹੀਂ।
ਹਾਂਜੀ।
ਦੇਖੋ ਜੀ, ਥੋੜਾ ਬਹੁਤਾ ਘੱਟ ਕਰ ਲਓ ਫਿਰ ਵੀ ਅਕਸਰ ਨੂੰ ਹੈ।
No sir, sorry.
ਤੁਸੀਂ ਸਾਨੂੰ ਥੋੜਾ ਟਾਈਮ ਦਿਓ ਸੋਚਣ ਦਾ, ਤੁਸੀਂ ਬੈਠੋ, ਤੁਹਾਡੇ ਵਾਸਤੇ ਚਾਹ ਕੌਫੀ ਦਾ ਇੰਤਜ਼ਾਮ ਕਰਵਾਉਣਾ ਹਨਾ। ਤੂੰ ਆਈ ਮਾੜਾ ਜਿਹਾ।
ਦੇਖੋ ਜੀ, ਮੇਰੀ ਗੱਲ ਸੁਣੋ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਫਾਲਤੂ ਗੱਲਾਂ ਲਈ। ਜੇ ਤੁਹਾਨੂੰ ਲੱਗਦਾ ਤਾਂ ਤੁਸੀਂ ਮੈਨੂੰ ਐਡਵਾਂਸ 7.5 ਲੱਖ ਰੁਪਈਆ ਦੇ ਸਕਦੇ ਹੋ ਤੇ ਬਾਕੀ ਗੱਲ ਆਪਾਂ।
ਤੁਸੀਂ ਸਾਨੂੰ 2 ਮਿੰਟ ਦਾ ਟਾਈਮ ਤਾਂ ਦਿਓ, ਅਸੀਂ ਗੱਲ ਤਾਂ ਕਰ ਲਈਏ ਮਾੜੀ ਜੀ ਆਪਸ ਚ।
ਚਲੋ ਓਕੇ, ਓਨਲੀ 2 ਮਿੰਟ।
ਹਾਂ, 2 minute, okay.
Okay. ਪਤਾ ਨਹੀਂ ਕਿੱਥੋਂ ਕਿੱਥੋਂ ਲੋਕ ਆ ਜਾਂਦੇ, ਪੈਸੇ ਦਾ ਨਾਮ ਲਿਆ ਨਹੀਂ ਤੇ 2 ਮਿੰਟ ਗੱਲ ਕਰਨੀ ਆ। ਕੋਈ ਗੱਲ ਨਹੀਂ।
ਹਾਂਜੀ, ਇਹ ਤੋਂ ਬੱਚਾ ਲਵਾਂਗੇ ਆਪਾਂ?
ਉਹ ਹੁਣ ਮੈਨੂੰ ਕੀ ਪਤਾ, ਇਹੋ ਜਿਹੀਆਂ ਹੀ ਹੁੰਦੀਆਂ ਇਹ।
ਮੈਨੂੰ ਤਾਂ ਨਹੀਂ ਵਧੀਆ ਲੱਗਦਾ, ਜਿਹੀ ਜੀ ਇਹ ਆਪ ਹੈ ਉਹੋ ਜਿਹਾ ਬੱਚਾ।
ਉਹ ਆਪਾਂ ਗੱਲਾਂ ਤੋਂ ਕੀ ਕਰਾਉਣਾ, ਆਪਾਂ ਕਿਹੜਾ ਇਹਨੂੰ ਆਪਦੇ ਕੋਲ ਰੱਖਣਾ ਗਾ?
ਗੱਲਾਂ ਤਾਂ ਦੇਖ ਕਿੰਨੀਆਂ ਤੁਸੀਂ।
ਤੂੰ ਸਮਝਦੀ ਕਿਉਂ ਨਹੀਂ? ਆਪਾਂ ਨੂੰ ਬੱਚੇ ਦੀ ਲੋੜ ਹੈ, ਠੀਕ ਹੈ ਨਾ? ਸਮਝਣ ਦੀ ਕੋਸ਼ਿਸ਼ ਕਰੋ। ਆਪਾਂ ਕਿਹਦੇ ਨਾਲ ਸਾਰੀ ਉਮਰ ਕੱਟਣੀ ਹੈ?
ਬਾਪੂ, ਮੈਨੂੰ ਤਾਂ ਇਹ ਔਰਤ ਨਹੀਂ ਚੰਗੀ ਲੱਗਦੀ ਹੈ, ਕਦੇ ਕੋਈ ਹੋਰ ਨਾ ਗੜਬੜ ਕਰ ਦੇ।
ਘਰ ਦੀਆਂ ਟਿਕਦੀਆਂ ਹੋਈਆਂ ਕੰਧਾਂ ਨੂੰ ਬਚਾਉਣ ਦੀ ਖਾਤਰ ਨਾ ਇਹੋ ਜਿਹੀ ਓਟ ਲੈਣੀ ਪੈਂਦੀ ਹੈ ਕਾਕਾ ਜੀ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ ਹਜੇ।
ਤੇ ਕੰਧ ਤਾਂ ਡਿੱਗ ਹੀ ਜਾਊਗੀ, 15 ਲੱਖ ਮੰਗੀ ਜਾਂਦੀ ਹੈ ਅਗਲੀ।
ਮੇਰੀ ਗੱਲ ਸੁਣ, 15 ਲੱਖ ਕੋਈ ਉਹ ਆ, ਉਹਨਾਂ ਨੇ ਦੇਣਾ, ਆਪੇ ਦੇ ਦੇਣਗੇ ਜਦੋਂ ਕਹਿ ਕੇ ਗਏ ਆਪਾਂ ਨੂੰ।
15 ਲੱਖ ਤਾਂ ਦੇ ਦਿਆਂਗੇ, ਕੋਈ ਗੱਲ ਨਹੀਂ, ਉਹ ਦੇਣ ਚਾਹੇ ਆਪਾਂ ਦੇਈਏ, ਪਰ ਲੱਛਣ ਤਾਂ ਦੇਖੋ ਕਹੇ ਜੇ ਐ, ਝਾਕਣ ਨੂੰ ਜੀ ਨਹੀਂ ਕਰਦਾ ਦੇਖਣ ਉਹਦੇ ਕੁੱਖ ਚੋਂ ਬੱਚਾ ਲਈਏ।
ਹੁਣ ਫਿਰ ਮੇਰੀ ਗੱਲ ਮੈਂ ਝੱਕ ਨੂੰ ਜੀ ਨਹੀਂ ਕਰਦਾ। ਕੋਈ ਸ਼ਰੀਫ ਘਰ ਦੀ ਕੁੜੀ ਆਪਾਂ ਨੂੰ ਨਹੀਂ ਉਹ ਕਰਦੀ, ਤੂੰ ਸਮਝਦੀ ਕਿਉਂ ਨਹੀਂ ਹੁੰਦੀ?
ਬਾਪੂ ਦੇ ਜਵਾਕ ਇਹ ਜਿਹਾ ਹੋ ਗਿਆ ਫਿਰ ਜਿਵੇਂ ਕਰੀ ਜਾਂਦੀ ਹੈ।
ਜਵਾਕ ਦੀ ਪਰਵਰਿਸ਼ ਕਰਾਂਗੇ ਆਪਾਂ, ਇਹ ਪਤਾ ਨਹੀਂ ਹੁਣ ਕਿਹੋ ਜਿਹੇ ਮਾਹੌਲ ਦੇ ਵਿੱਚ ਪਲੀ ਵਧੀ, ਆਪਾਂ ਨੂੰ ਕੀ ਪਤਾ।
ਇਹ ਵੀ ਤਾਂ ਦੇਖਿਆ ਕਰੋ ਨਾ ਘਰ ਪਰਿਵਾਰ ਕਿਹੋ ਜਿਹਾ ਹੈਗਾ। ਮੇਰੀ ਗੱਲ ਸੁਣ, ਤੈਨੂੰ ਮੈਂ ਗੱਲ ਦੱਸਦਾ, ਇਹ ਤੋਂ ਵੱਧ ਹੋਰ ਆਪਦਾ ਨੱਕ ਬਚਾਉਣ ਦੇ ਲਈ ਆਪਣੇ ਕੋਲ ਕੁਝ ਨਹੀਂ ਹੈਗਾ। ਜੇ ਬਾਈ ਚਾਂਸ ਇਹ ਵੀ ਆਪਣੇ ਹੱਥੋਂ ਜਾਂਦਾ ਨਾ ਸਭ ਕੁਝ, ਤਾਂ ਉਹ ਆਪਦੀ ਕੁੜੀ ਨੂੰ ਵੀ ਲੈ ਜਾਣਗੇ, ਸਾਰਾ ਕੁਝ ਆਪਣੇ ਤੋਂ ਖੂੰਝ ਕੇ ਲੈ ਜਾਣਗੇ ਫਿਰ ਦੱਸ।
ਮੈਂ ਇਹ ਕਹਿੰਦੀ ਹਾਂ, ਜੇ ਆਪਾਂ ਉਹਨਾਂ ਨੂੰ ਬਿਠਾ ਕੇ ਸਲਾਹ ਕਰੀਏ, ਆਪਾਂ ਵਿਆਹ ਹੀ ਦੁਬਾਰੇ ਕਰ ਦਿੰਦੇ ਹਾਂ ਲਾਡੀ ਦਾ।
ਗੱਲ ਤਾਂ ਉੱਥੇ ਆ ਗਈ, ਵਿਆਹ ਨਹੀਂ ਗੱਲ ਕਰਦੇ ਅਗਲੇ, ਨਹੀਂ ਕਰਦੇ ਗੱਲ।
ਵਿਆਹ ਤਾਂ ਕਰ ਲਈ ਉਹ ਆਪ ਹੀ ਨਹੀਂ ਮੰਨਦੀ, ਤਾਂ ਹੀ ਤਾਂ ਰੁੱਸ ਕੇ ਜਾ ਕੇ ਬਹਿ ਗਈ।
ਹਾਂ, ਆਪ ਵੀ ਨਹੀਂ ਮੰਨਦੀ ਤੇ ਨਾਲੇ ਉਹ ਵੀ ਕਿਉਂ ਕਰਨ ਦੇਣਗੇ? ਅਗਲੇ ਕਹਿੰਦੇ ਭਾਈ ਸਾਡੇ ਕੋਲ ਦੋ ਫੈਕਟਰੀਆਂ ਹੋਰ ਲੈ ਲੈ, ਉਹ ਤਾਂ ਹੋਰ ਉਹ ਕਰੀ ਜਾਂਦੇ ਉਹ।
ਇਹ ਤਾਂ ਜਮੀ ਉਹ ਗੱਲ ਹੋ ਗਈ, ਅੱਖੀਂ ਦੇਖ ਕੇ ਮੱਖੀ ਨਿਗਲਣ ਵਾਲੀ।
ਉਹ ਕੁਛ ਨਹੀਂ ਹੁੰਦਾ, ਮੈਂ ਚੁੱਪ ਕਰ ਜਾ ਹੁਣ ਤੂੰ, ਠੀਕ ਹੈ ਨਾ? ਮੇਰੀ ਗੱਲ ਸੁਣ, ਆਪਾਂ ਐਂ ਕਰਾਂਗੇ, ਇਹਦੇ ਨਾਲ ਗੱਲਬਾਤ ਕਰਕੇ ਇਹਨੂੰ ਇਹਦਾ ਰਹਿਣ ਸਹਿਣ ਥੋੜਾ ਵਧੀਆ ਕਰ ਦਿਆਂਗੇ। ਹੈਂ?
ਦੇਖ ਲੈ ਬਾਪੂ, ਜੇ ਮੰਨਦੀ ਆ ਤਾਂ।
ਹਾਂ, ਉਹ ਨਖਰੇ ਤਾਂ ਅਗਲੇ ਨੂੰ ਪੈਸੇ ਚਾਹੀਦੇ, ਅਗਲਾ ਨਖਰੇ ਤਾਂ ਕਰਦਾ ਹੀ ਹੁੰਦਾ।
ਭਲਾ ਨਖਰੇ ਤਾਂ ਦੇਖ ਕਿਵੇਂ ਕਰੀ ਜਾਂਦੀ।
ਹੂੰ? ਹੁਣ ਮੈਂ ਤੋਰਾਂ?
ਚੱਲ ਗੱਲ ਮਾੜੀ ਥੋੜਾ ਘੱਟ ਕਰਨ ਨੂੰ ਕਹਿ ਕੇ ਦੇਖ ਤੁਸੀਂ ਕਰੀ, ਕੀ ਪਤਾ।
ਉਹ ਤਾਂ ਮੈਂ ਪੁੱਛ ਲੈਣਾ, ਪੁੱਛ ਲੈਣਾ। ਚੱਲ ਆ ਜਾ ਹੁਣ, ਕੁਛ ਨਹੀਂ ਹੁੰਦਾ ਗਾ, ਐਵੇਂ ਨੱਕ ਬੁੱਲ ਕੱਢ। ਸ਼ਰੀਫ ਘਰਾਂ ਦੀਆਂ ਕੁੜੀਆਂ ਨਹੀਂ ਬੱਚੇ ਜੰਮ ਜੰਮ ਦਿੰਦੀਆਂ ਹੁੰਦੀਆਂ, ਤੈਨੂੰ ਮੈਂ ਦੱਸਾਂਗਾ ਫਿਰ ਇਹ ਗੱਲ।
ਚਲੋ ਤੁਹਾਡੀ ਮਰਜ਼ੀ ਹੈ, ਸਾਡੀ ਕਿਹੜਾ ਮੰਨਣੀ ਹੈ ਤੁਸੀਂ।
ਤੇਰਾ ਬਾਪੂ ਤੂੰ ਗੱਲਾਂ ਤੋਂ ਬਗੈਰ ਕਰੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਬਸ ਤੁਸੀਂ ਜਸਟ 10 ਮਿੰਟ ਦਾ ਵੇਟ ਕਰੋ, ਮੈਂ ਉਸ ਤੋਂ ਬਾਅਦ ਤੁਹਾਨੂੰ ਕਲੀਅਰ ਕਰਦੀ ਹਾਂ। ਹਾਂਜੀ ਹਾਂਜੀ, ਓਕੇ ਜੀ, okay sir, okay okay, thank you, thank you.
ਆ ਰਾਜੂ, ਆ ਜਾਓ। ਅੱਛਾ,
ਹਾਂਜੀ ਦੱਸੋ, ਮੈਨੂੰ ਨਾ ਦੂਜੀ ਪਾਰਟੀ ਦਾ ਫੋਨ ਆਇਆ ਸੀ, ਮੇਰੇ ਕੋਲ ਟਾਈਮ ਬਹੁਤ ਘੱਟ ਆ ਤੇ ਜੋ ਵੀ ਗੱਲ ਕਰਨੀ ਆ ਜਲਦੀ ਕਰੋ।
ਨਹੀਂ ਸਾਨੂੰ ਤਾਂ ਗੱਲ ਕੀ ਕਰਨੀ, ਗੱਲ ਤਾਂ ਕਲੀਅਰ ਆ, ਬਸ ਅਸੀਂ ਤਾਂ ਤੁਹਾਨੂੰ ਇਹ ਗੱਲ ਕਰਦੇ ਸੀ ਮੈਡਮ ਵੀ ਤੁਸੀਂ ਥੋੜੇ ਜਿਹੇ ਪੈਸੇ ਘੱਟ ਕਰ ਲਓ, ਵੀ 15 ਲੱਖ ਤਾਂ ਬਹੁਤ ਜ਼ਿਆਦੇ ਆ ਹਨਾ, ਵੀ ਤੁਸੀਂ 10 ਕੁ ਲੱਖ ਕਰ ਲਓ। ਚਲੋ
ਮੇਰੀ ਗੱਲ ਸੁਣੋ, ਕੋਈ ਕੱਪੜੇ ਲੀੜੇ ਦੀ ਦੁਕਾਨ ਹੈ ਵੀ ਜਦੋਂ ਜੀ ਕੀਤਾ ਰੇਟ ਘੱਟ ਕਰ ਲਓ? ਮੇਰਾ ਰੇਟ ਫਿਕਸ ਹੈਗਾ, ਓਕੇ?
ਨਹੀਂ ਚਲੋ,
ਨਹੀਂ ਮਨਜ਼ੂਰ ਤੇ ਮੈਂ ਜਾਣੀ।
ਆ ਨਹੀਂ ਨਹੀਂ ਨਹੀਂ, ਗੱਲ ਤਾਂ ਸੁਣੋ ਮੈਡਮ, ਤੁਸੀਂ ਸਾਨੂੰ ਮੌਕਾ ਤਾਂ ਦਿਓ ਬੋਲਣ ਦਾ ਤੁਸੀਂ।
ਸਰ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਕਿਉਂ ਨਹੀਂ ਸਮਝਦੇ?
ਚਲੋ ਸੁਣੋ ਮੇਰੀ ਗੱਲ, ਸਾਨੂੰ ਮਨਜ਼ੂਰ ਆ, ਅਸੀਂ 15 ਲੱਖ ਦੇਣ ਨੂੰ ਤਿਆਰ ਆ, ਪਰ ਅਸੀਂ ਅੱਧੀ ਅਮਾਉਂਟ ਪਹਿਲਾਂ ਨਹੀਂ ਦੇ ਸਕਦੇ, ਅਸੀਂ 2.5 ਲੱਖ ਰੁਪਇਆ ਤੁਹਾਨੂੰ ਪਹਿਲਾਂ ਦੇ ਦਿੰਦੇ ਹਾਂ।
ਨੋ, 7.5 ਲੱਖ ਰੁਪਇਆ ਐਡਵਾਂਸ, 7.5 ਲੱਖ ਰੁਪਇਆ ਪ੍ਰੈਗਨੈਂਸੀ ਤੋਂ ਬਾਅਦ।
ਪਹਿਲਾਂ ਤਾਂ ਚੱਲ ਮੰਨੀ ਗੱਲ, ਪਰ ਜਿਹੜਾ ਬੱਚਾ ਹੋਣ ਤੋਂ ਪਹਿਲਾਂ ਹੀ ਪੈਸੇ ਮੰਗਦੇ ਨੇ ਤੇ ਮਗਰੋਂ ਕੀ ਪਤਾ ਇਹ ਭੱਜ ਜਾਵੇ ਪੈਸੇ ਲੈ ਕੇ, ਕੀ ਜ਼ਿੰਮੇਵਾਰੀ ਹੈ ਇਹਦੀ?
ਅੱਛਾ, ਤੁਹਾਨੂੰ ਮੇਰੇ ਤੇ ਤਾਂ ਯਕੀਨ ਨਹੀਂ, ਤਾਂ ਮੈਨੂੰ ਤੁਹਾਡੇ ਤੇ ਕੀ ਯਕੀਨ ਹੋਊਗਾ? ਤੁਹਾਡਾ ਕੀ ਪਤਾ ਪ੍ਰੈਗਨੈਂਸੀ ਤੋਂ ਬਾਅਦ ਤੁਸੀਂ ਮੈਨੂੰ ਕਦੋਂ ਸਿੱਟ ਦੋ, ਨਾ ਮੇਰੀ ਜ਼ਿੰਮੇਵਾਰ ਕੌਣ ਆ ਨਾਲੇ?
ਨਹੀਂ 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 ਜੀ, ਇਹ ਗੱਲਾਂ ਛੱਡੋ, ਇਹ ਤਾਂ ਚਲੋ ਵੈਸੇ ਹੀ ਸੁਭਾਅ ਕੇ ਗੱਲ ਕਰਤੀ ਇਹਨੇ। ਤੇ ਮੈਂ ਤਾਂ ਤੁਹਾਨੂੰ ਇਹ ਗੱਲ ਆਖਦਾ ਵੀ ਕੋਈ ਗੱਲ ਨਹੀਂ ਜੀ, ਤੁਸੀਂ 15 ਲੱਖ ਰੁਪਇਆ ਕਹਿੰਦੇ ਹੋ ਤੇ 7.5 ਲੱਖ ਰੁਪਇਆ ਅਸੀਂ ਦੇਣ ਨੂੰ ਤਿਆਰ ਆ, ਠੀਕ ਹੈ? ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਹਾਂ, ਠੀਕ ਹੈ? ਤੇ ਬਾਕੀ
ਇੱਕ ਗੱਲ ਮੇਰੀ ਹੋਰ ਸੁਣੋ, ਅੱਜ ਤੋਂ ਲੈ ਕੇ ਸਾਰਾ 9 ਮਹੀਨੇ ਦਾ ਖਰਚਾ ਤਾਂ ਓਕੇ ਠੀਕ ਆ ਤੁਹਾਡਾ ਹੋਊਗਾ। ਉਸ ਤੋਂ ਬਾਅਦ 2 ਮਹੀਨੇ ਬਾਅਦ ਉਹ ਵੀ ਖਰਚਾ ਤੁਹਾਨੂੰ ਦੇਣਾ ਪਊ, ਕਿਉਂਕਿ ਮੇਰੀ ਵੀ ਫਿਗਰ ਖਰਾਬ ਹੋਊਗੀ। ਜਿੰਮ ਦਾ ਖਰਚਾ, ਹੋਰ ਸਾਰੇ ਖਰਚੇ, ਬਿਊਟੀ ਪਾਰਲਰ ਦਾ ਖਰਚਾ, ਇਹ ਸਾਰਾ ਕੱਪੜਾ ਲੀੜਾ ਜੋ ਵੀ ਆ, ਬਿਮਾਰੀ ਠਮਾਰੀ, ਉਹ ਤੁਹਾਨੂੰ ਕਰਨਾ ਪਊਗਾ, ਸਿਰਫ 15 ਲੱਖ ਤੋਂ ਬਿਨਾਂ।
20 ਲੱਖ 'ਚ ਹੀ ਪੈ ਜੂਗੀ ਬਾਪੂ ਇਹ ਤਾਂ।
ਚਲੋ ਕੋਈ ਨਹੀਂ ਯਾਰ, ਬਸ ਠੀਕ ਹੈ ਜੀ, ਸਾਨੂੰ ਮਨਜ਼ੂਰ ਹੈ ਬਸ।
ਬਾਹਲੇ ਨੇ ਜੀ।
ਓਕੇ
ਕੋਈ ਨਹੀਂ, ਤੂੰ ਚੁੱਪ ਕਰ ਯਾਰ, ਬਸ ਸਾਨੂੰ ਮਨਜ਼ੂਰ ਹੈ ਜੀ, ਠੀਕ ਹੈ। 7.5 ਲੱਖ ਰੁਪਏ ਤੁਹਾਨੂੰ ਇਹ ਪਾ ਦਿੰਦਾ ਪੈਸੇ ਲੱਡੂ, ਨਾਲੇ ਤੂੰ ਇਹਨਾਂ ਨੂੰ ਛੱਡਿਆ ਜਾ ਕੇ, ਠੀਕ ਹੈ।
ਓਕੇ,
ਅੱਛਾ ਇੱਕ ਗੱਲ ਹੋਰ, ਇਹ ਸਾਰੀ ਗੱਲਬਾਤ ਹੈ ਜੀ, ਦੇਖ ਇੱਕ ਤਾਂ ਪਹਿਲੀ ਗੱਲ ਆਪਣੇ ਵਿਚਕਾਰ ਰਹਿਣੀ ਚਾਹੀਦੀ ਹੈ, ਬਾਹਰ ਨਹੀਂ ਜਾਣੀ ਚਾਹੀਦੀ।
ਬਿਲਕੁਲ।
ਦੂਜੀ ਆਪਾਂ ਲਿਖ ਲਿਖਾ ਕਰ ਲੈਂਦੇ ਹਾਂ।
ਹਾਂਜੀ, ਮੈਂ ਵੀ ਤੁਹਾਡੀ ਇਹ ਗੱਲ ਨਾਲ ਸਹਿਮਤ ਹਾਂ, ਕਿਉਂਕਿ ਲਿਖਤ ਪੜਤ ਜ਼ਰੂਰੀ ਆ। ਨਾਲੇ ਕੱਲ ਨੂੰ ਤੁਹਾਡਾ ਕੀ ਪਤਾ, ਬੱਚੇ ਤੋਂ ਬਾਅਦ, ਬੱਚਾ ਪੈਦਾ ਹੋਣ ਤੋਂ ਬਾਅਦ ਤੁਸੀਂ ਮੈਨੂੰ।
ਉਹ ਤੁਸੀਂ ਪੁੱਠੀਆਂ ਗੱਲਾਂ ਸੋਚਦੇ ਕਿਉਂ ਹੋ ਜੀ? ਅਸੀਂ ਤੁਹਾਨੂੰ ਕੀ ਉਹ ਕਰਨਾ, ਅਸੀਂ ਤੁਹਾਡੀ ਸੇਵਾ ਹੀ ਕਰਾਂਗੇ, ਤੁਹਾਨੂੰ ਵੱਧ ਹੀ ਦੇਵਾਂਗੇ, ਕੋਈ ਐਡੀ ਗੱਲ ਨਹੀਂ, ਠੀਕ ਹੈ ਜੀ। ਤੁਸੀਂ ਐਂ ਕਰੋ, ਲੱਡੂ ਤੂੰ ਪੁੱਤ ਛੱਡ ਕੇ ਆ।
ਬਾਪੂ ਇਹਨਾਂ ਨਾਲ ਗੱਲ ਤਾਂ ਕਰ ਲੈ ਰਹਿਣ ਸਹਿਣ ਵਾਲੀ। ਮੇਰੀ ਗੱਲ ਸੁਣੋ ਜੀ, ਅਸੀਂ ਤੁਹਾਨੂੰ ਇੱਕ ਕਿਰਾਏ ਤੇ ਘਰ ਲੈ ਕੇ ਦੇਵਾਂਗੇ ਵਧੀਆ ਸਾਫ਼ ਸੁਥਰਾ, ਜਿੱਥੇ ਤੁਸੀਂ ਰਹੋਗੇ, ਠੀਕ ਹੈ?
ਹਾਂ
ਖਾਣ ਪੀਣ ਸਾਰਾ ਕੁਝ ਸਾਡਾ ਹੋਊਗਾ, ਬਸ ਤੁਸੀਂ ਬਸ ਕੱਲਾ ਬੱਚੇ ਨੂੰ ਆਪਦੇ ਢਿੱਡ ਦੇ ਵਿੱਚ ਰੱਖਣਾ, ਬਾਕੀ ਸਾਰਾ ਨੌਕਰ ਚਾਕਰ ਤੁਹਾਨੂੰ ਅਸੀਂ ਦੇਵਾਂਗੇ।
ਓਕੇ, ਪਰ ਕੋਈ ਖਾਣ ਪੀਣ ਦੇ ਵਿੱਚ ਕੋਈ ਹੋਰ ਪ੍ਰੋਬਲਮ ਕਮੀ ਨਹੀਂ ਹੋਣੀ ਚਾਹੀਦੀ।
ਤੁਹਾਨੂੰ ਡਾਕਟਰ ਤੋਂ ਪੁੱਛ ਕੇ ਜਿਹੜੀ ਚੀਜ਼ ਤੁਸੀਂ ਖਾਣੀ ਹੋਈ, ਜਿਹੜੀ ਜਿੰਮ ਵਾਲੇ ਤੁਹਾਨੂੰ ਦੱਸਣਗੇ ਬਈ ਆਹ ਡਾਈਟ ਖਾਣੀ ਆ, ਆਹ ਬੱਚੇ ਦੇ ਲਈ ਸਹੀ ਆ, ਤੁਹਾਡੇ ਲਈ ਸਹੀ ਆ, ਅਸੀਂ ਇਹ ਸਾਡੀ ਜ਼ਿੰਮੇਵਾਰੀ ਹੈ, ਠੀਕ ਹੈ ਨਾ?
ਓਕੇ, ਦਵਾਈਆਂ ਬੂਟੀਆਂ, ਫਲ ਫਰੂਟ ਤੋਂ ਲੈ ਕੇ।
ਸਭ ਕੁਝ ਜਦੋਂ ਤੁਹਾਨੂੰ ਸਾਰੀ ਗੱਲ ਆਖਦੀ, ਸਾਰਾ ਕੁਝ ਸਾਡਾ ਹੈ। ਪਰ ਸਾਡੀ ਮਿਹਨਤ ਇਹ ਗੱਲ ਆ ਵੀ ਨਾ ਤਾਂ ਤੁਹਾਨੂੰ ਕੋਈ ਮਿਲਣ ਆਊਗਾ ਉੱਥੇ, ਠੀਕ ਹੈ ਨਾ, ਨਾ ਤੁਹਾਡਾ ਕੋਈ ਰਿਸ਼ਤੇਦਾਰ, ਨਾ ਕੋਈ ਤੁਸੀਂ ਆਪਦੇ ਕਿਸੇ ਨਾਲ ਗੱਲਬਾਤ ਕਰੋਗੇ, ਠੀਕ ਹੈ ਨਾ?
ਓਕੇ, ਮਨਜ਼ੂਰ ਆ ਮੈਨੂੰ। ਤੁਸੀਂ ਇਹ ਗੱਲ ਸਮਝੋ ਸਰਦਾਰ ਜੀ, ਸਾਡੇ ਵਰਗੀਆਂ ਔਰਤਾਂ ਹੀ ਤੁਹਾਡੇ ਉੱਜੜਦੇ ਘਰ ਨੂੰ ਬਚਾਉਂਦੀਆਂ ਨੇ।
ਅਸੀਂ ਸਾਰਾ ਸਮਝਦੇ ਹਾਂ ਜੀ, ਤੁਸੀਂ ਇਹਨਾਂ ਗੱਲਾਂ ਨੂੰ ਛੱਡੋ ਤੇ ਆਪਾਂ ਕੰਮ ਦੀ ਗੱਲ ਕਰੀਏ, ਠੀਕ ਹੈ ਜੀ। ਅੱਛਾ ਇੱਕ ਚਲੋ ਕੋਈ ਗੱਲ ਨਹੀਂ, ਮੈਂ ਫੇਰ ਗੱਲ ਕਰ ਲੂੰਗਾ। ਤੂੰ ਕਾਕੇ ਛੱਡਿਆ ਇਹਨਾਂ ਨੂੰ, ਠੀਕ ਹੈ।
ਹਾਂਜੀ
ਓਕੇ ਸਰ।
ਬਾਪੂ, ਬੈਂਕ ਚੋਂ ਕਢਾ ਕੇ ਦੇ ਦੇਣਾ ਪੈਸੇ ਮੈਂ।
ਹਾਂ ਬੈਂਕ ਚੋਂ ਕਢਾ ਕੇ ਦੇ ਦੇਣੀ ਤਾਂ।
ਹਾਂਜੀ, ਮੈਨੂੰ ਤਾਂ ਜਮੀ ਨਹੀਂ ਵਧੀਆ ਲੱਗੀ ਕੁੜੀ ਕਿਸੇ ਵੀ ਗੱਲਬਾਤ ਤੋਂ। ਕਿਉਂ ਐਵੇਂ ਤੁਸੀਂ ਵਾਧੂ ਆ ਪੰਗੇ ਲਏ ਨੇ?
ਆਪਾਂ ਕੁੜੀ ਨੇ ਆਨੰਦ ਲੈਣੇ ਆ, ਘਰੇ ਵਸਾਉਣੀ ਹੈ। ਆ ਇੱਕ ਸਾਲ ਦੀ ਗੱਲ ਹੈ, ਠੀਕ ਹੈ ਨਾ? ਸਾਲ ਦੇ ਵਿੱਚ ਆਪਣੇ ਕੋਲੇ ਬੱਚਾ ਹੋ ਜਾਊਗਾ, ਘਰ 'ਚ ਖੁਸ਼ੀਆਂ ਆ ਜਾਣਗੀਆਂ, ਲੋਕਾਂ ਦੇ ਮੂੰਹ ਬੰਦ ਹੋ ਜਾਣਗੇ, ਆਪਣੇ ਆਪਣੇ ਆਪ ਜਿੱਥੇ ਮਰਜ਼ੀ ਜਾਵੇ, ਜਿੱਥੇ ਮਰਜ਼ੀ ਰਹੇ, ਆਪਾਂ ਕੀ ਲੈਣਾ।
ਪਰਮਾਤਮਾ ਦੀ ਮਰਜ਼ੀ ਦੇਖੋ ਕੀ ਹੈ, ਕਹੇ ਜਿਹੇ ਬੰਦਿਆਂ ਦੇ ਮੂੰਹ ਮੱਥੇ ਦੇਖਣੇ ਪੈ ਰਹੇ ਨੇ। ਇਹਦੇ ਦਾ ਸਾਲ ਕਿਵੇਂ ਕੱਟਾਂਗੇ, ਕਿਵੇਂ ਨਿਭੂਗੀ? ਆ ਦੋ ਘੜੀਆਂ ਤਾਂ ਮੈਨੂੰ ਦੇਖ ਕੇ ਐਂ ਲੱਗਿਆ ਵੀ ਕਿਉਂ ਇਹੀ ਜਿਹੇ ਘਰੇ ਵੜ ਲਿਆ।
ਇਹ ਆਪਣੇ ਆਪਾਂ ਨੂੰ ਦੇਖ ਕੇ ਨਹੀਂ ਲੱਗਦਾ, ਆਪਾਂ ਇਹਨਾਂ ਨਾਲ ਵਰਤੇ ਨਹੀਂ ਨਾ।
ਮੈਂ ਕਹਿੰਦੀ ਹਾਂ, ਜੇ ਆਪਾਂ ਲਾਡੀ ਦੇ ਸਹੁਰਿਆਂ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਕਰ ਲਈਏ, ਖਬਰਾਂ ਮੰਨੇ ਜਾਣ ਵਿਆਹ ਵੇਲੇ।
ਮੈਂ ਤੇਰੇ ਮੂਹਰੇ ਹੱਥ ਬੰਨ੍ਹ ਦਾਂਗਾ, ਠੀਕ ਹੈ? ਮੈਂ ਥੋੜ੍ਹੀਆਂ ਮਿੰਨਤਾਂ ਕਰ ਲਈਆਂ, ਇਹ ਤੋਂ ਬਾਅਦ ਹੋਰ ਮੇਰੀ ਮਿੰਨਤ ਨਹੀਂ ਹੁੰਦੀ। ਤੂੰ ਕਰ ਲੈ ਜਾ ਕੇ ਕਰਨਾ ਜਿਹੜਾ ਕੁਛ।
ਜਦੋਂ ਚੰਗਾ ਭਲਾ ਰਾਹ ਲੱਭ ਕੇ ਦੇਤਾ ਤਾਂ ਹਜੇ ਹੁਣ ਫੇਰ ਵੀ ਤੁਹਾਡੇ ਤੁਹਾਡੇ ਨਖਰੇ ਨਹੀਂ ਲੋਟ ਆਉਂਦੇ। ਹੁਣ ਆਪਾਂ ਦੱਸ ਉਹਦੇ ਤੋਂ ਕਰਾਉਣਾ ਕੀ ਹੈਗਾ? ਅਗਲੀ ਆਊਗੀ, ਅਗਲੀ ਆਪਦੇ ਹਿਸਾਬ ਜਿਵੇਂ ਆਪਣਾ ਸੁਭਾਅ ਕੁਝ ਹੋਰ ਆ, ਉਹਦਾ ਸੁਭਾਅ ਕੁਝ ਹੋਰ ਆ, ਉਹ ਇਹੋ ਜਿਹੀਆਂ 'ਚ ਹੀ ਰਹੀ ਹੋਈ ਹੈ।
ਚੰਗਾ ਜੀ।
ਜਾਂ ਪਾਣੀ ਦਾ ਗਲਾਸ ਲੈ ਕੇ ਦੇ। ਇੱਕ ਤਾਂ ਇਹਨਾਂ ਦੇ ਲਈ ਕਰਦੇ ਰਹੋ, ਉੱਤੋਂ ਸਾਰਾ ਦਿਨ ਇਹਨਾਂ ਦੀਆਂ ਗੱਲਾਂ ਸੁਣੋ। ਪਤਾ ਨਹੀਂ ਰੱਬ ਨੇ ਮੈਨੂੰ ਵੀ ਕਿਹੜੀ ਵਿਪਤਾ 'ਚ ਪਾ ਕੇ ਰੱਖਤਾ।